ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਕਿਸਾਨ ਭਰਾਵੋ। ਅੱਜ ਇਸ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਸਤੰਬਰ ਤੋਂ ਅਕਤੂਬਰ ਮਹੀਨੇ 'ਚ ਆਪਾਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਉਗਾ ਸਕਦੇ ਹਾਂ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਜਿਹੜਾ ਝੋਨਾ ਇਸ ਵਾਰੀ ਉਸਦਾ ਕਾਫੀ ਨੁਕਸਾਨ ਹੋਇਆ ਹੈ, ਚਾਹੇ ਉਹ ਤੇਲੇ ਕਰਕੇ ਕਹਿ ਦਈਏ ਆਪਾਂ, ਚਾਹੇ ਬੌਨੇ ਬੁੱਝੇ ਕਰਕੇ। ਤਾਂ ਜਿਹੜੇ ਕਿਸਾਨ ਭਰਾਵਾਂ ਨੇ 1509 ਜਾਂ 126 ਵੱਢ ਲਈ, ਉਹਨਾਂ ਲਈ ਤਾਂ ਇਹ ਵੀਡੀਓ ਬਹੁਤ ਜ਼ਿਆਦਾ ਲਾਭਕਾਰੀ ਹੋਣੇ ਵਾਲੀ ਹੈ। ਤਾਂ ਵੀਡੀਓ 'ਚ ਤੁਸੀਂ ਐਂਡ ਤੱਕ ਬਣੇ ਰਹੋ, ਕਿਉਂਕਿ ਆਪਾਂ ਨੇ ਤੁਹਾਨੂੰ ਇਹ 'ਚ ਦੱਸਣੀ ਹੈ ਕਿਹੜੀਆਂ-ਕਿਹੜੀਆਂ ਸਬਜ਼ੀਆਂ ਤੁਸੀਂ ਲਾ ਸਕਦੇ ਹੋ, ਕੀ ਆਪਾਂ ਨੂੰ ਰੇਟ ਮਿਲ ਸਕਦਾ ਹੈ, ਤੇ ਅੱਗੇ ਉਹ ਸਬਜ਼ੀ ਬਾਰੇ ਜਿਹੜੀ ਬਾਰੇ ਤੁਸੀਂ ਜ਼ਿਆਦਾ ਕਹੋਗੇ ਉਹਦੀ ਅਸੀਂ ਪੂਰੀ ਸੀਰੀਜ਼ ਵੀ ਲੈ ਕੇ ਆਵਾਂਗੇ। ਤਾਂ ਚਲੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਤੰਬਰ ਮਹੀਨੇ ਦੇ ਐਂਡ ਦੇ ਵਿੱਚ ਜਿਹੜੀ ਆਪਾਂ ਫਸਲ ਲਾ ਸਕਦੇ ਹਾਂ, ਉਹ ਹੈਗੀ ਹੈ ਮਟਰ ਦੀ ਫਸਲ। ਇਹਨੂੰ ਜੇ ਤੁਸੀਂ ਨੇ ਲਾਉਣਾ ਹੈ, ਇੱਕ ਤਾਂ ਧਿਆਨ ਰੱਖਿਓ ਕਿ ਸਤੰਬਰ ਦੇ ਲਾਸਟ ਵਾਲੇ ਵੀਕ ਦੇ ਵਿੱਚ ਹੀ ਇਹਨੂੰ ਲਾਓ। ਦੂਜਾ ਜਿਹੜਾ ਤੁਸੀਂ ਨੇ ਟੈਂਪਰੇਚਰ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ। ਟੈਂਪਰੇਚਰ ਆਪਾਂ ਨੂੰ ਜਿਹੜਾ ਚਾਹੀਦਾ ਹੈ 28 ਤੋਂ 30 ਦੇ ਵਿੱਚ ਵਿੱਚ ਟੈਂਪਰੇਚਰ ਰਹਿਣਾ ਚਾਹੀਦਾ ਦਿਨ ਦਾ। ਆਪਾਂ ਧਿਆਨ ਰੱਖੀਏ ਕਿ ਟੈਂਪਰੇਚਰ ਇਹ ਤੋਂ ਜ਼ਿਆਦਾ ਨਾ ਵਧੇ, ਕਿਉਂਕਿ ਜੇ ਆਪਾਂ ਵੱਧ ਟੈਂਪਰੇਚਰ ਦੇ ਵਿੱਚ ਲਾਉਂਦੇ ਹਾਂ ਤਾਂ ਕਿਤੇ ਨਾ ਕਿਤੇ ਇੱਕ ਤਾਂ ਇਹਦੀ ਜਰਮੀਨੇਸ਼ਨ 'ਚ ਬਹੁਤ ਜ਼ਿਆਦਾ ਪ੍ਰੋਬਲਮ। ਆਪਾਂ ਨੂੰ ਇਹਦੇ ਵਿੱਚ 28 ਤੋਂ 30 ਡਿਗਰੀ ਟੈਂਪਰੇਚਰ ਦੇ ਵਿੱਚ ਹੀ ਆਪਾਂ ਨੇ ਜਿਹੜੀ ਇਹਦੀ ਬਿਜਾਈ ਕਰਨੀ ਹੈ। ਤੇ ਹੁਣ ਗੱਲ ਕਰਦੇ ਕਿ ਬਿਜਾਈ ਕਰਨ ਤੋਂ ਪਹਿਲਾਂ ਪਹਿਲਾਂ ਆਪਾਂ ਨੂੰ ਕਿਹੜੀ ਕਿਹੜੀ ਚੀਜ਼ ਦਾ ਧਿਆਨ ਦੇਣਾ ਪਊਗਾ। ਜਿਵੇਂ ਹੁਣ ਆਪਾਂ ਅਰਲੀ ਬਿਜਾਈ ਕਰ ਰਹੇ ਹਾਂ ਮਟਰ ਦੀ, ਥੋੜੀ ਸਤੰਬਰ ਦੇ ਲਾਸਟ ਵਾਲੇ ਵੀਕ 'ਚ ਥੋੜਾ ਅਰਲੀ ਹੋ ਜਾਂਦਾ ਮਟਰ, ਤਾਂ ਤੁਹਾਨੂੰ ਰੇਟ ਵੀ ਇਹਦਾ ਜ਼ਿਆਦਾ ਮਿਲੂਗਾ। ਗੱਲ ਕਰੀਏ ਰੇਟ ਦੀ, ਜਦੋਂ ਤੱਕ ਇਹਨੇ ਪੱਕਣਾ ਆਪਾਂ ਨੂੰ 70, 80, 95, 100 ਇੱਥੇ ਤੱਕ ਇਹਦਾ ਰੇਟ ਮਿਲ ਸਕਦਾ। ਜਿਹੜੀ ਚੀਜ਼ ਦਾ ਤੁਸੀਂ ਨੇ ਖਾਸ ਧਿਆਨ ਰੱਖਣਾ, ਇੱਕ ਤਾਂ ਖੇਤ ਤਕੜਾ ਹੋਣਾ ਚਾਹੀਦਾ। ਜੇ ਤੁਹਾਡਾ ਖੇਤ ਥੋੜਾ ਮਾੜਾ ਤਾਂ ਤੁਸੀਂ ਨੇ 2 ਥੈਲੇ ਤਾਂ ਸਿਟੀ ਕੰਪੋਸਟ ਦੇ ਪਾਉਣੇ ਨੇ, ਜਿਹੜਾ Kisan ਕੰਪਨੀ ਦਾ ਆਉਂਦਾ। ਉਹਦੇ ਨਾਲ ਨਾਲ ਤੁਸੀਂ 1.5 ਥੈਲਾ DAP ਦਾ ਪਲੱਸ 1 ਥੈਲਾ ਪੋਟਾਸ਼ MOP 60% ਜਿਹਨੂੰ ਕਹਿੰਦੇ ਨੇ, ਉਹਦਾ ਜ਼ਰੂਰ ਇਸਤੇਮਾਲ ਕਰਨਾ ਇੱਕ ਖੇਤ ਦੇ ਵਿੱਚ, ਤਾਂ ਕਿ ਜਿਹੜਾ ਆਪਣਾ ਖੇਤ ਹੈ ਉਹ ਤਕੜਾ ਹੋ ਸਕੇ। ਅਰਲੀ ਬਿਜਾਈ ਮਟਰ ਦੀ ਤਾਂ ਹੀ ਕਾਮਯਾਬ ਨਹੀਂ ਹੋ ਪਾ ਰਹੀ, ਕਿਉਂਕਿ ਜਿਹੜਾ ਆਪਣਾ ਖੇਤ ਉਹ ਮਾੜਾ ਹੁੰਦਾ ਤੇ ਆਪਾਂ ਪ੍ਰੋਪਰ ਉਹਨੂੰ ਖਾਦ ਨਹੀਂ ਪਾਈ ਹੁੰਦੀ, ਜਿਸ ਕਰਕੇ ਜਿਹੜਾ ਆਪਣਾ ਮਟਰ ਆ ਉਹ ਸਾਈਜ਼ ਨਹੀਂ ਬਣਾਉਂਦਾ ਹੈਗਾ। ਜੇ ਤੁਸੀਂ ਇਹ ਸਾਰੀ ਚੀਜ਼ਾਂ ਦਾ ਧਿਆਨ ਰੱਖਦੇ ਹੋ ਤਾਂ ਜਿਹੜਾ ਆਪਣਾ ਮਟਰ ਹੈ ਉਹ 'ਚ ਇੱਕ ਦੇ ਵਿੱਚ 8 ਤੋਂ ਲੈ ਕੇ 12 ਦਾਣੇ ਤੁਹਾਨੂੰ ਦੇਖਣ ਨੂੰ ਮਿਲਣਗੇ। ਤੇ ਜੇ ਗੱਲ ਕਰੀਏ ਰੇਟ ਦੀ, ਤਾਂ ਜਿਵੇਂ ਤੁਹਾਨੂੰ ਦੱਸਿਆ 80 ਤੋਂ ਲੈ ਕੇ 100 ਰੁਪਏ ਦੇ ਵਿੱਚ ਵਿੱਚ ਕਿਲੋ ਦਾ ਤੁਹਾਨੂੰ ਰੇਟ ਇਹਦਾ ਮਿਲ ਜਾਊਗਾ, ਜੇ ਤੁਸੀਂ ਇਹਦੀ ਅਰਲੀ ਬਿਜਾਈ ਕਰੋ। ਕਿਉਂਕਿ ਅੱਗੇ ਆਪਾਂ ਦੇਖਿਆ ਪੰਜਾਬ 'ਚ ਸਵਾ ਦਾ ਟਾਈਮ ਵੀ ਆ ਰਿਹਾ, ਜਦ ਤੱਕ ਆਪਣੇ ਮਟਰ ਪੱਕਣੇ ਨੇ ਉਦੋਂ ਤੱਕ ਸਵਾ ਦਾ ਟਾਈਮ ਆ ਜਾਣਾ, ਤੇ ਆਪਾਂ ਨੂੰ ਉਸ ਟਾਈਮ ਆਟੋਮੈਟਿਕਲੀ ਰੇਟ ਬਹੁਤ ਜ਼ਿਆਦਾ ਮਿਲਦਾ, ਕਿਉਂਕਿ ਉਸ ਟਾਈਮ ਡਿਮਾਂਡ ਬਹੁਤ ਜ਼ਿਆਦਾ ਹੁੰਦੀ ਹੈ ਤੇ ਜਿਹੜੀ ਸਪਲਾਈ ਹੁੰਦੀ ਹੈ ਅਰਲੀ ਬਹੁਤ ਘੱਟ ਲਾਉਂਦੇ ਨੇ, ਤਾਂ ਸਪਲਾਈ ਦੀ ਸ਼ਾਰਟੇਜ ਹੋਣ ਕਰਕੇ ਤੇ ਡਿਮਾਂਡ ਜ਼ਿਆਦਾ ਹੋਣ ਕਰਕੇ ਇਹਦਾ ਰੇਟ ਆਪਾਂ ਨੂੰ ਆਟੋਮੈਟਿਕਲੀ ਹਾਈ ਮਿਲਦਾ। ਜੇ ਤੁਸੀਂ ਚਾਹੁੰਦੇ ਹੋ ਵੀ ਅਸੀਂ ਮਟਰ ਦੇ ਪੂਰੀ ਸੀਰੀਜ਼ ਬਣਾਈਏ, ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਲਿਖ ਦਿਓ ਕਿ ਮਟਰ ਸੀਰੀਜ਼, ਫਿਰ ਅਸੀਂ ਮਟਰ ਤੇ ਪੂਰੀ ਬਣਾਵਾਂਗੇ। ਤਾਂ ਹੁਣ ਆਪਾਂ ਅੱਗੇ ਵਧਦੇ ਹਾਂ ਆਪਣੀ ਦੂਜੀ ਸਬਜ਼ੀ ਵੱਲ ਕਿ ਆਪਾਂ ਕਿਹੜੀ ਲਾ ਸਕਦੇ ਹਾਂ ਸਤੰਬਰ ਤੋਂ ਅਕਤੂਬਰ ਮਹੀਨੇ। ਹਾਂਜੀ, ਤਾਂ ਹੁਣ ਆਪਾਂ ਆਪਣੇ ਵਧਦੇ ਹਾਂ ਦੂਜੀ ਸਬਜ਼ੀ ਵੱਲ, ਜਿਹਦਾ ਨਾਮ ਹੈਗਾ ਟਿੰਡਾ। ਤੁਸੀਂ ਟਿੰਡੇ ਦੀ ਫਸਲ ਸਤੰਬਰ ਦੇ ਕਿਸੇ ਵੀ ਮਹੀਨੇ ਦੇ ਵਿੱਚ ਲਾ ਸਕਦੇ ਹੋ। ਕੋਈ ਜ਼ਿਆਦਾ ਤਕੜਾ ਖੇਤ ਦੀ ਵੀ ਆਪਾਂ ਨੂੰ ਲੋੜ ਨਹੀਂ ਹੁੰਦੀ ਹੈਗੀ। ਬਸ ਟਿੰਡੇ ਦੀ ਫਸਲ ਦੇ ਵਿੱਚ ਇੱਕ ਬਹੁਤ ਮੇਜਰ ਸਮੱਸਿਆ ਆਉਂਦੀ ਹੈ, ਜੇ ਤੁਸੀਂ ਉਸ ਚੀਜ਼ ਦਾ ਧਿਆਨ ਰੱਖ ਲਿਆ ਫਿਰ ਤੁਹਾਨੂੰ ਰੇਟ ਵੀ ਵਧੀਆ ਮਿਲ ਜਾਣਾ, ਤੁਹਾਡਾ ਝਾੜ ਵੀ ਬਹੁਤ ਵਧੀਆ ਹੋਣਾ ਤੇ ਤੁਹਾਨੂੰ ਇੱਕ ਖੇਤ ਦੇ ਵਿੱਚੋਂ ਇੰਨੀ ਕੁ ਕਮਾਈ ਹੋ ਜਾਣੀ ਕਿ ਤੁਸੀਂ ਆਪੇ ਪੂਰਾ ਖੁਸ਼ ਹੋ ਜਾਓਗੇ। ਤਾਂ ਜਿਹੜੀ ਇਹਦੇ ਵਿੱਚ ਸਭ ਤੋਂ ਮੇਨ ਪ੍ਰੋਬਲਮ ਹੈ, ਉਹ ਹੈਗੀ ਹੈ ਚਿੱਟੀ ਮੱਖੀ ਦੀ, ਜਿਹਨੂੰ ਆਪਾਂ ਵਾਈਟ ਫਲਾਈ ਵੀ ਕਹਿੰਦੇ ਹਾਂ। ਜੇ ਤੁਸੀਂ ਵਾਈਟ ਫਲਾਈ ਦਾ ਕੰਟਰੋਲ ਕਰ ਲੈਂਦੇ ਹੋ ਤਾਂ ਤੁਹਾਨੂੰ ਟਿੰਡੇ ਦੀ ਫਸਲ 'ਚੋਂ ਬਹੁਤ ਹੀ ਵਧੀਆ ਰੇਟ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਆਪਣੀ ਤੀਜੀ ਸਬਜ਼ੀ ਬਾਰੇ, ਜਿਹਦੀ ਡਿਮਾਂਡ ਬਹੁਤ ਜ਼ਿਆਦਾ ਹੈ ਪਰ ਬਹੁਤ ਘੱਟ ਫਾਰਮਰ ਲਾਉਂਦੇ ਨੇ, ਜਾਂ ਆਪਾਂ ਕਹਿ ਦਈਏ ਕਿ ਇਹਦੇ ਬਾਰੇ ਅਵੇਅਰਨੈਸ ਹੈ ਜਿਹੜੀ ਉਹ ਬਹੁਤ ਹੀ ਘੱਟ ਹੈ। ਜਿਹੜੀ ਆਪਣੀ ਤੀਜੀ ਫਸਲ ਹੈ, ਇਹਦਾ ਨਾਮ ਹੈਗਾ ਬਰੋਕਲੀ। ਵੈਸੇ ਤਾਂ ਤੁਸੀਂ ਇਹਦੀ ਸੀਡ ਵੀ ਲੈ ਸਕਦੇ ਹੋ, ਪਰ ਅਸੀਂ ਤੁਹਾਨੂੰ ਰੈਕਮੈਂਡ ਕਰਾਂਗੇ ਕਿ ਇਹਦੀ ਨਰਸਰੀ ਤਿਆਰ ਹੋਈ ਵੀ ਲਓ। ਜੇ ਤੁਸੀਂ ਖੁਦ ਵੀ ਇਹਦੀ ਨਰਸਰੀ ਤਿਆਰ ਕਰਦੇ ਹੋ ਤਾਂ 20 ਤੋਂ 25 ਦਿਨ ਆਪਾਂ ਨੂੰ ਇਹਦੀ ਨਰਸਰੀ ਤਿਆਰ ਕਰਨੇ ਨੂੰ ਲੱਗ ਜਾਂਦੇ ਆ। ਤਾਂ ਤੁਸੀਂ ਕਿਸੇ ਵਧੀਆ ਜਗ੍ਹਾ ਤੋਂ ਮਤਲਬ ਇਹਦੀ ਨਰਸਰੀ ਲੈ ਸਕਦੇ ਹੋ। ਤੇ ਇਹ ਵੀ ਇੱਕ ਤਰ੍ਹਾਂ ਦੀ ਗੋਭੀ ਦੇ ਟਾਈਪ ਦੀ ਹੁੰਦੀ ਹੈ, ਪਰ ਗੱਲ ਕਰੀਏ ਜਿਹੜੀ ਇਹਦੀ ਮਾਰਕੀਟ ਆ, ਥੋੜੀ ਸ਼ਹਿਰੀ ਮਾਰਕੀਟ ਦੇ ਵਿੱਚ ਇਹ ਜ਼ਿਆਦਾ ਵਿਕਦੀ ਹੈ। ਜੇ ਤੁਹਾਡੇ ਵੀ ਨੇੜੇ ਤੇੜੇ ਕੋਈ ਸ਼ਹਿਰ ਲੱਗ ਰਿਹਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਜਾ ਕੇ ਇਹਨੂੰ ਸਤੰਬਰ ਦੇ ਵਿੱਚ ਬੀਜ ਸਕਦੇ ਹੋ ਤੇ ਜਿੱਦਾਂ ਹੀ ਆਪਣੀ ਤਿਆਰ ਹੁੰਦੀ ਹੈ ਇਹ, ਤੁਸੀਂ ਸ਼ਹਿਰ ਦੇ ਵਿੱਚ ਆ ਕੇ ਇਹਨੂੰ ਵੇਚ ਸਕਦੇ ਹੋ। ਇਹਦਾ ਰੇਟ ਵੀ ਕਾਫੀ ਜ਼ਿਆਦਾ ਹਾਈ ਰਹਿੰਦਾ, ਇਹਦੀ ਡਿਮਾਂਡ ਵੀ ਬਹੁਤ ਜ਼ਿਆਦਾ। ਪਰ ਗੱਲ ਕਰੀਏ ਇਹਦੀ ਪ੍ਰੋਡਕਸ਼ਨ ਦੀ, ਪ੍ਰੋਡਕਸ਼ਨ ਬਹੁਤ ਲੋ ਹੈ, ਕਿਉਂਕਿ ਇਹਦੇ ਬਾਰੇ ਅਵੇਅਰਨੈਸ ਨਹੀਂ ਹੈਗੀ। ਇੱਕ ਤਾਂ ਹਰ ਦੁਕਾਨਦਾਰ ਤੁਹਾਨੂੰ ਇਹਦੇ ਬਾਰੇ ਦੱਸ ਨਹੀਂ ਸਕਦਾ ਕਿ ਕਿਹੜੀ ਇਹਦੇ ਵਿੱਚ ਦਵਾਈ ਪੈਣੀ ਹੈ ਜਾਂ ਕਿਹੜੀ ਆਪਾਂ ਨੂੰ ਟੈਕਨੀਕਲ ਦੀ ਇਹਦੇ ਵਿੱਚ ਲੋੜ ਹੈ ਜਾਂ ਕਿਹੜੇ ਟਾਈਮ ਤੇ ਕਿਹੜੀ ਸਪਰੇਅ ਕਰਨੀ ਪੈਣੀ ਹੈ। ਇਹ ਉਹ ਸਾਰੀ ਨੌਲੇਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦਿੰਦੇ ਰਹਾਂਗੇ। ਜੇ ਤੁਸੀਂ ਵੀ ਬਰੋਕਲੀ ਦੀ ਫਸਲ ਲਾਉਣਾ ਚਾਹੁੰਦੇ ਹੋ ਤਾਂ ਤੁਸੀਂ ਨੇ ਬਸ ਇਹ ਮੇਨ ਧਿਆਨ ਰੱਖਣਾ, ਤੁਹਾਡੇ ਨੇੜੇ ਤੇੜੇ ਕੋਈ ਸ਼ਹਿਰ ਹੋਣਾ ਚਾਹੀਦਾ, ਕਿਉਂਕਿ ਸ਼ਹਿਰ ਦੇ ਵਿੱਚ ਇਹਦੀ ਡਿਮਾਂਡ ਹੈ ਤੇ ਉੱਥੇ ਤੁਸੀਂ ਇਹਨੂੰ ਵੇਚੋਗੇ ਤਾਂ ਤੁਹਾਨੂੰ ਬਹੁਤ ਹੀ ਵਧੀਆ ਮੁਨਾਫਾ ਹੋਊਗਾ ਬਰੋਕਲੀ ਦੇ ਵਿੱਚੋਂ। ਤੁਸੀਂ ਇਹਨੂੰ ਘੱਟ ਜਗ੍ਹਾ ਤੇ ਵੀ ਲਾ ਕੇ ਪਹਿਲਾਂ ਟਰਾਈ ਕਰ ਸਕਦੇ ਹੋ, ਜਿਵੇਂ ਇੱਕ ਜਾਂ ਦੋ ਕਨਾਲ ਦੇ ਵਿੱਚ ਲਾ ਕੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਦਾ ਡਿਮਾਂਡ ਰਹਿੰਦੀ ਹੈ। ਬਾਕੀ ਜੇ ਤੁਸੀਂ ਪਹਿਲਾਂ ਤੋਂ ਹੀ ਸਬਜ਼ੀ ਗੋਭੀ ਵਗੈਰਾ ਲਾ ਰਹੇ ਹੋ ਤਾਂ ਸੇਮ ਇਹ ਗੋਭੀ ਵਾਂਗ ਹੀ ਲੱਗਦੀ ਹੈ, ਸੇਮ ਸਾਰਾ ਪ੍ਰੋਸੈਸ ਰਹਿੰਦਾ, ਪਰ ਜਿਹੜਾ ਇਹਦਾ ਰੇਟ ਹੈ ਆਪਾਂ ਨੂੰ ਗੋਭੀ ਨਾਲੋਂ ਡਬਲ ਵਾਂਗ ਮਿਲ ਜਾਂਦਾ। ਤਾਂ ਹੁਣ ਆਪਾਂ ਵਧਦੇ ਹਾਂ ਆਪਣੀ ਅਗਲੀ ਫਸਲ ਦੇ ਵੱਲ। ਜਿਹੜੀ ਆਪਣੀ ਅਗਲੀ ਫਸਲ ਹੈ, ਇਹਦਾ ਨਾਮ ਹੈ ਫੁੱਲ ਗੋਭੀ। ਹੁਣ ਵੈਸੇ ਕਈ ਕਿਸਾਨ ਭਰਾ ਕਹਿਣਗੇ ਕਿ ਜੁਲਾਈ ਤੋਂ ਲੈ ਕੇ ਅਗਸਤ ਦੇ ਵਿੱਚ ਕਈ ਕਿਸਾਨ ਭਰਾਵਾਂ ਨੇ ਇਹਨੂੰ ਲਾ ਵੀ ਦਿੱਤਾ ਤੇ ਹੁਣ ਤੋੜ ਵੀ ਰਹੇ ਨੇ, ਉਹਨਾਂ ਨੂੰ ਇਹਦੇ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈ ਉਹ ਵੀ ਬਹੁਤ ਜ਼ਿਆਦਾ ਮਿਲ ਰਿਹਾ, ਤਾਂ ਆਪਾਂ ਨੂੰ ਸਤੰਬਰ ਚ ਲਾਉਣੇ ਦਾ ਫਾਇਦਾ ਕੀ ਹੋਊਗਾ? ਇੱਕ ਤਾਂ ਜਿਹੜਾ ਆਪਾਂ ਨੂੰ ਕਿਸਾਨ ਭਰਾਵਾਂ ਨੂੰ ਰੇਟ ਇਸ ਟਾਈਮ ਮਿਲ ਰਿਹਾ, ਉਹਦੇ ਨਾਲੋਂ ਜੇ ਤੁਸੀਂ ਸਤੰਬਰ ਦੇ ਵਿੱਚ ਲਾਉਂਦੇ ਹੋ ਫੁੱਲ ਗੋਭੀ, ਉਹਦਾ ਰੇਟ ਤੁਹਾਨੂੰ ਆਟੋਮੈਟਿਕਲੀ ਜ਼ਿਆਦਾ ਮਿਲੂਗਾ। ਦੂਜਾ ਜਿਹੜਾ ਹੁਣ ਜੁਲਾਈ ਅਗਸਤ ਦੇ ਵਿੱਚ ਲਾਈ ਹੁੰਦੀ ਹੈ ਤਾਂ ਇੱਕ ਫੁੱਲ ਹੁੰਦਾ ਜਿਹੜਾ ਆਪਣਾ ਅੱਧਾ ਕਿਲੋ weight ਤੱਕ ਆਉਂਦਾ, ਪਰ ਉਹੀ ਜੇ ਤੁਸੀਂ ਸਤੰਬਰ ਦੇ ਵਿੱਚ ਲਾਉਂਦੇ ਹੋ, ਜਿਹੜਾ ਫੁੱਲ ਦਾ weight ਆਪਾਂ ਨੂੰ ਅੱਗੇ ਜਾ ਕੇ ਮਿਲਦਾ ਕਿਲੋ ਤੱਕ ਫੁੱਲ ਦਾ weight ਚਲਿਆ ਜਾਂਦਾ। ਤੇ ਗੱਲ ਕਰੀਏ ਜਿਹੜਿਆਂ ਨੇ ਜੁਲਾਈ ਤੋਂ ਅਗਸਤ ਦੇ ਵਿੱਚ ਲਾਇਆ ਹੋਣਾ, ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਇੱਕ ਏਕੜ ਦਾ ਜਿਹੜਾ ਪੈਸਟੀਸਾਈਡ ਦਾ ਖਰਚਾ ਉਹ 20,000 ਤੱਕ ਚਲਿਆ ਜਾਂਦਾ। ਪਰ ਉਹੀ ਜੇ ਆਪਾਂ ਸਤੰਬਰ ਦੇ ਵਿੱਚ ਲਾਉਂਦੇ ਹਾਂ ਫੁੱਲ ਗੋਭੀ, ਆਪਣਾ ਪੈਸਟੀਸਾਈਡ ਦਾ ਖਰਚਾ ਸਿਰਫ 10,000 ਤੱਕ ਰਹਿ ਜਾਂਦਾ, ਮੀਨਜ਼ ਅੱਧਾ ਰਹਿ ਜਾਂਦਾ। ਦੂਜਾ ਇਸ ਟਾਈਮ ਆਪਾਂ ਦੇਖਿਆ ਹੋਣਾ ਸਪਲਾਈ ਬਹੁਤ ਜ਼ਿਆਦਾ ਗੋਭੀ ਦੀ, ਤਾਂ ਇੰਨੀ ਕੋਈ ਡਿਮਾਂਡ ਵੀ ਹੈ ਨਹੀਂ, ਤਾਂ ਆਪਾਂ ਨੂੰ ਰੇਟ ਆਟੋਮੈਟਿਕਲੀ ਘੱਟ ਮਿਲਦਾ। ਪਰ ਜੇ ਗੱਲ ਕਰੀਏ ਅੱਗੇ ਸਤੰਬਰ ਤੋਂ ਬਾਅਦ ਜਾ ਕੇ, ਉਸ ਟਾਈਮ ਗੋਭੀ ਹੁੰਦੀ ਬਹੁਤ ਘੱਟ ਹੈ ਫੁੱਲ ਗੋਭੀ, ਤੇ ਉਸ ਟਾਈਮ ਆਪਾਂ ਨੂੰ ਰੇਟ ਵੀ ਬਹੁਤ ਜ਼ਿਆਦਾ ਮਿਲਦਾ ਤੇ ਜਿਹੜੀ ਪ੍ਰੋਡਕਸ਼ਨ ਆ ਪਰ ਏਕੜ ਦੇ ਹਿਸਾਬ ਨਾਲ ਉਹ ਆਪਾਂ ਨੂੰ ਡਬਲ ਮਿਲਦੀ ਆ, ਕਿਉਂਕਿ ਇੱਕ ਤਾਂ ਆਪਣੇ ਫੁੱਲ ਦਾ ਵਜਨ ਬਹੁਤ ਜ਼ਿਆਦਾ ਬਣਦਾ ਤੇ ਜਿਹੜੀ ਆਪਣੀ ਪ੍ਰੋਡਕਸ਼ਨ ਆ ਉਹ ਆਟੋਮੈਟਿਕਲੀ ਇੱਕ ਕਿੱਲੇ ਦੇ ਵਿੱਚੋਂ ਆਪਣੀ ਡਬਲ ਹੋ ਜਾਂਦੀ ਆ।
ਬਾਕੀ ਅਸੀਂ ਹੋਰ ਵੀ ਇਹੋ ਜਿਹੀਆਂ ਸਬਜ਼ੀ ਦੀ ਵੀਡੀਓ ਅੱਗੇ ਲੈ ਕੇ ਆਉਂਦੇ ਰਹਾਂਗੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ ਜੇ ਤੁਹਾਡਾ ਵੀ ਕੋਈ ਸਵਾਲ ਹੋਇਆ। ਬਾਕੀ ਜੇ ਤੁਸੀਂ ਵੀ ਇਹਨਾਂ ਚੋਂ ਕਿਸੇ ਵੀ ਫਸਲ ਦੀ ਪੂਰੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਉਹ ਫਸਲ ਦਾ ਨਾਮ ਲਿਖ ਦਿਓ, ਅਸੀਂ ਤੁਹਾਨੂੰ ਪੂਰੀ ਜਾਣਕਾਰੀ ਦੇ ਦਾਂਗੇ ਵੀਡੀਓ ਦੇ ਰਿਲੇਟਡ ਆਉਣ ਵਾਲੇ ਟਾਈਮ ਦੇ ਵਿੱਚ। ਬਾਕੀ ਵੀਡੀਓ 'ਚ ਉਰੇ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।